ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਹੋਰ ਠੀਕ ਠਾਕ ਹੋ? ਬਈ ਮੈਂ ਤੁਸੀਂ ਦੇਖ ਹੀ ਲਿਆ ਹੋਣਾ, ਮੈਂ ਇਸ ਵੇਲੇ ਖੜਾ ਸੈਂਟਰਲ ਲੰਡਨ UK ਵਿੱਚ ਤੇ ਮੈਂ ਆਪਣੀ ਇੱਥੇ ਸਟੱਡੀ ਕਰ ਰਿਹਾ ਗਲੋਬਲ ਬਿਜ਼ਨਸ ਮੈਨੇਜਮੈਂਟ ਦੀ ਤੇ ਨਾਲ ਨਾਲ ਮੈਂ ਪਾਰਟ ਟਾਈਮ ਕੰਮ ਕਰਦਾ ਕੰਸਟਰਕਸ਼ਨ ਦਾ। ਤੇ ਮੈਨੂੰ ਬਹੁਤ ਭਰਾ ਪੁੱਛਦੇ ਰਹਿੰਦੇ ਵੀ ਜੇ ਆਪਾਂ UK ਆਉਣਾ ਤੇ ਕਿੱਦਾਂ ਆ ਸਕਦੇ ਹਾਂ, ਮਤਲਬ ਕਿਹੜੇ ਏਜੰਟ ਤੋਂ ਫਾਈਲ ਲਈਏ ਤੇ ਪ੍ਰੋਸੈਸ ਕੀ ਹੁੰਦਾ ਨਾ। ਤਾਂ ਮੈਂ ਤੁਹਾਨੂੰ ਦੱਸ ਦਵਾਂ ਵੀ ਮੈਂ ਆਇਆ ਸੀਗਾ Sai Overseas ਵਾਲਿਆਂ ਤੋਂ। ਤੁਸੀਂ ਸੁਣਿਆ ਹੀ ਹੋਣਾ ਨਾਮ ਤੇ, ਬਾਕੀ ਯਾਰ ਨਹੀਂ ਸੁਣਿਆ ਤਾਂ ਤੁਸੀਂ ਇੰਟਰਨੈਟ ਤੇ ਜਾ ਕੇ ਸਰਚ ਕਰ ਸਕਦੇ ਹੋ, ਇੰਸਟਾਗ੍ਰਾਮ ਤੇ ਦੇਖ ਲਿਓ, ਕਾਫੀ ਮਸ਼ਹੂਰ ਨੇ ਤੇ ਬਹੁਤ ਸਕਸੈਸ ਰੇਟ ਬਹੁਤ ਵਧੀਆ ਉਹਨਾਂ ਦਾ। ਭਾਵੇਂ ਤੁਸੀਂ UK ਦੇ ਲਵਾਓ ਜਾਂ ਇਹ ਕੈਨੇਡਾ ਦੇ ਜਾਂ ਕਿਸੇ ਹੋਰ ਕੰਟਰੀ ਦਾ ਲਵਾਉਣਾ ਹੋਵੇ, ਤੁਸੀਂ ਉਹਨਾਂ ਨਾਲ ਜਾ ਕੇ ਕੰਟੈਕਟ ਕਰ ਸਕਦੇ ਆ। ਬਹੁਤ ਵਧੀਆ ਬੰਦੇ ਨੇ, ਬਹੁਤ ਸਟਾਫ ਬਹੁਤ ਵਧੀਆ ਹੈ। ਮੈਂ ਜਿਹੜੀ ਮੈਡਮ ਤੋਂ ਫਾਈਲ ਲਵਾਈ ਸੀ, ਉਹ ਸੀਗੇ ਮਨਮੀਤ ਮੈਮ, ਉਹਨਾਂ ਨੇ ਬਹੁਤ ਵਧੀਆ ਮੇਰੀ ਫਾਈਲ ਬਣਾਈ ਸੀ, ਤਾਂ ਮੇਰਾ ਬਹੁਤ ਸਹੀ ਟਾਈਮ ਤੇ ਮੇਰਾ ਵੀਜ਼ਾ ਆ ਗਿਆ ਸੀਗਾ। ਸੋ ਤੁਸੀਂ ਵੀ ਜਾ ਕੇ ਉਹਨਾਂ ਨਾਲ ਕੰਟੈਕਟ ਕਰੋ ਤੇ ਆਪਣਾ ਜਿਹੜਾ ਹੈ ਬਾਹਰਲਾ ਸਫ਼ਰ ਚੱਕ ਦਿਓ।
ਨੀਂਦਾਂ ਕੱਚੀਆਂ, ਜਾਗਦੇ ਆ ਹਲੇ ਨੀਂਦਾਂ ਕੱਚੀਆਂ। ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਨਵੇਂ ਨਵੇਂ।